ਸਾਡੇ ਸੱਭਿਆਚਾਰ ਵਿੱਚ ਅੱਖਾਂ ਤੇ ਕਿੰਨੀਆਂ ਹੀ ਕਵਿਤਾਵਾਂ ਤੇ ਸ਼ਾਇਰੀਆਂ ਲਿਖੀਆਂ ਜਾਂਦੀਆਂ ਨੇ, ਪਰ ਅੱਜ ਅੱਖਾਂ ਦੀ ਪਰਵਾਹ ਕੌਣ ਹੀ ਕਰਦਾ ਹੈ? ਅੱਜ ਦੇ ਨੌਜਵਾਨਾਂ ਦਾ ਸੁਭਾਅ ਬਣ ਗਿਆ ਹੈ ਕਿ ਉਹ ਦਿਨ ਤੋਂ ਲੈ ਕੇ ਰਾਤ ਤੱਕ ਮੋਬਾਈਲ ਦੀ ਸਕਰੀਨ ਤੇ ਅੱਖਾਂ ਟਿਕਾਈ ਰੱਖਦੇ ਨੇ। ਯਕੀਨ ਜਾਣਿਓ, ਇਹ ਆਦਤਾਂ ਤੁਹਾਡੀਆਂ ਅੱਖਾਂ ਨੂੰ ਕਮਜ਼ੋਰ ਕਰ ਸਕਦੀਆਂ ਨੇ। ਤੁਸੀਂ ਸੋਚ ਕੇ ਦੇਖੋ, ਜਦੋਂ ਇਹ ਅੱਖਾਂ ਕਮਜ਼ੋਰ ਹੋਣ ਲੱਗ ਜਾਣ ਤਾਂ ਇਹਨਾਂ ਅੱਖਾਂ ਉੱਤੇ ਕਵਿਤਾ ਕੌਣ ਲਿਖੇਗਾ? ਅਜਿਹੇ 'ਚ ਜੇਕਰ ਤੁਸੀਂ ਆਪਣੀਆਂ ਅੱਖਾਂ ਨੂੰ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਅੱਜ ਤੋਂ ਹੀ ਛੱਡ ਦਿਓ ਇਹ ਪੰਜ ਬੁਰੀਆਂ ਆਦਤਾਂ। ਟਾਈਮਜ਼ ਆਫ ਇੰਡੀਆ ਦੀ ਖਬਰ ਮੁਤਾਬਕ ਜੇਕਰ ਤੁਸੀਂ ਸਕਰੀਨ ਤੇ ਜ਼ਿਆਦਾ ਸਮਾਂ ਬਿਤਾਉਂਦੇ ਹੋ ਤਾਂ ਜਵਾਨੀ 'ਚ ਤੁਹਾਡੀਆਂ ਅੱਖਾਂ ਕਮਜ਼ੋਰ ਹੋ ਜਾਣਗੀਆਂ ਅਤੇ ਜੇਕਰ ਇਹ ਆਦਤ ਜ਼ਿਆਦਾ ਦੇਰ ਤੱਕ ਬਣੀ ਰਹੀ ਤਾਂ ਤੁਹਾਨੂੰ ਜਵਾਨੀ 'ਚ ਆਪਰੇਸ਼ਨ ਕਰਵਾਉਣਾ ਪਵੇਗਾ। ਜਿੰਨਾ ਹੋ ਸਕੇ ਕੰਪਿਊਟਰ, ਸਮਾਰਟਫੋਨ, ਟੈਬਲੇਟ ਆਦਿ ਦੀ ਵਰਤੋਂ ਘੱਟ ਤੋਂ ਘੱਟ ਕਰੋ। ਜੇਕਰ ਇਸ ਸਭ ਤੋਂ ਬਿਨਾਂ ਕੰਮ ਨਹੀਂ ਚੱਲਦਾ ਤਾਂ 20-20-20 ਦਾ ਫਾਰਮੂਲਾ ਅਪਣਾਓ। ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ 20 ਮਿੰਟ ਤੱਕ ਕੰਪਿਊਟਰ ਤੇ ਰਹਿੰਦੇ ਹੋ ਤਾਂ 20 ਮਿੰਟ ਬਾਅਦ 20 ਮੀਟਰ ਦੀ ਦੂਰੀ ਤੇ 20 ਸਕਿੰਟ ਤੱਕ ਕਿਸੇ ਹੋਰ ਚੀਜ਼ ਨੂੰ ਦੇਖੋ। ਭਾਵ ਤੁਹਾਨੂੰ 20 ਮਿੰਟ ਤੱਕ ਸਕਰੀਨ ਤੋਂ ਦੂਰ ਰਹਿਣਾ ਹੈ। ਇਸ ਤੋਂ ਬਾਅਦ ਅਲਟਰਾਵਾਇਲਟ ਕਿਰਨਾਂ ਤੋਂ ਅੱਖਾਂ ਦੀ ਰੱਖਿਆ ਕਰੋ। ਸੂਰਜ ਵਿੱਚ ਜ਼ਿਆਦਾ ਦੇਰ ਤੱਕ ਰਹਿਣ ਜਾਂ ਸੂਰਜ ਵੱਲ ਵੇਖਣ ਨਾਲ ਅਲਟਰਾਵਾਇਲਟ ਕਿਰਨਾਂ ਦਾ ਖਤਰਾ ਰਹਿੰਦਾ ਹੈ। ਇਸ ਕਾਰਨ ਮੋਤੀਆਬਿੰਦ ਅਤੇ ਅੱਖਾਂ ਦੇ ਨੁਕਸਾਨ ਦਾ ਖਤਰਾ ਹੈ। ਇਸ ਲਈ ਯੂਵੀ ਸੁਰੱਖਿਅਤ ਐਨਕਾਂ ਵੀ ਵਰਤੋ। ਅਗਲੀ ਆਦਤ ਹੈ, ਅਕਸਰ ਅੱਖਾਂ ਵਿੱਚ ਦਰਦ ਹੁੰਦਾ ਹੈ ਤਾਂ ਅਸੀਂ ਇਸ ਨੂੰ ਇਗਨੋਰ ਕਰ ਦਿੰਦੇ ਹਾਂ ਕਿ ਆਪੇ ਠੀਕ ਹੋ ਜਾਵੇਗਾ। ਅੱਖਾਂ ਦੇ ਮਾਹਿਰ ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਅਕਸਰ ਆਮ ਸਿਰ ਦਰਦ, ਅੱਖਾਂ ਦਾ ਲਗਾਤਾਰ ਸੁੱਕਣਾ ਅਤੇ ਅੱਖਾਂ ਵਿੱਚ ਥਕਾਵਟ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਇਸ ਅਣਗਹਿਲੀ ਦਾ ਅੱਖਾਂ ਦੀ ਸਿਹਤ ਤੇ ਬੁਰਾ ਪ੍ਰਭਾਵ ਪੈਂਦਾ ਹੈ। ਇਸ ਲਈ ਇਹਨਾਂ ਸਥਿਤੀਆਂ ਵਿੱਚ ਇੱਕ ਡਾਕਟਰ ਨਾਲ ਸਲਾਹ ਕਰਨਾ ਜ਼ਰੂਰੀ ਹੈ। ਜਦੋਂ ਵੀ ਅੱਖਾਂ 'ਚ ਕੋਈ ਸਮੱਸਿਆ ਹੁੰਦੀ ਹੈ ਤਾਂ ਅਸੀਂ ਤੁਰੰਤ ਦਵਾਈ ਦੀ ਦੁਕਾਨ ਤੋਂ ਆਈ ਡ੍ਰੌਪਸ ਖਰੀਦ ਕੇ ਲਿਆਉਂਦੇ ਹਾਂ। ਅਕਸਰ ਐਂਟੀਬਾਇਓਟਿਕਸ ਬੂੰਦਾਂ ਦਿੱਤੀਆਂ ਜਾਂਦੀਆਂ ਨੇ, ਪਰ ਇਹਨਾਂ ਦਵਾਈਆਂ ਵਿੱਚ ਸਟੀਰੋਇਡ ਹੁੰਦਾ ਹੈ ਜੋ ਕਿ ਡਾਕਟਰ ਦੀ ਸਲਾਹ ਤੋਂ ਬਿਨਾਂ ਨਹੀਂ ਲੈਣੀ ਚਾਹੀਦੀ। ਇਸ ਨਾਲ ਅੱਖਾਂ 'ਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਹੋ ਜਾਂਦੀਆਂ ਨੇ। ਉੱਥੇ ਹੀ ਸੈਂਟਰ ਫॉर ਸਾਈਟ ਦੇ ਡਾਇਰੈਕਟਰ ਦਾ ਕਹਿਣਾ ਹੈ ਕਿ ਜੇਕਰ ਤੁਹਾਡਾ ਸਰੀਰ ਤੰਦਰੁਸਤ ਹੈ ਤਾਂ ਤੁਹਾਡੀਆਂ ਅੱਖਾਂ ਵੀ ਤੰਦਰੁਸਤ ਰਹਿਣਗੀਆਂ, ਪਰ ਜੇਕਰ ਤੁਸੀਂ ਆਪਣੇ ਸਰੀਰ ਵਿੱਚ ਬੀਪੀ ਅਤੇ ਬਲੱਡ ਸ਼ੂਗਰ ਨੂੰ ਬਰਕਰਾਰ ਰੱਖ ਰਹੇ ਹੋ ਤਾਂ ਇਸ ਦਾ ਅੱਖਾਂ ਤੇ ਬਹੁਤ ਖਤਰਨਾਕ ਪ੍ਰਭਾਵ ਪੈਂਦਾ ਹੈ। ਇਸ ਲਈ ਕਦੇ ਵੀ ਬੀਪੀ ਅਤੇ ਸ਼ੂਗਰ ਨੂੰ ਵਧਣ ਨਾ ਦਿਓ।